ਕੀ ਹਾਲ ਚਾਲ? ਤੇ ਆਪਣੇ ਲੱਗਦੇ ਪਏ ਨੇ ਆਲੂ, ਆ ਵੇਖੋ ਸਾਹਮਣੇ। ਆ ਆਪਣਾ ਦੂਜਾ ਟਰੈਕਟਰ ਆ ਗਿਆ ਤੇ ਇਹ ਰੂਟਾਵੇਟਰ ਫੇਰਦਾ ਪਿਆ ਪਿੱਛੇ ਪਿੱਛੇ। ਆ ਸਾਡਾ ਸੇਵਕ।
ਲਸਣ ਚੋਂ ਨਿਕਲੇ, ਹੁਣ ਆਲੂਆਂ 'ਚ ਵੜ ਗਏ ਆ ਕਿ ਰਾਤ ਨੂੰ ਚੈਨ ਕੋਨੇ।
ਸੱਚੀ ਗੱਲ।
ਚੈਨ ਕਾਹਦਾ, ਤੇ ਵੇਖ ਲੱਗੇ ਤੇਰੇ ਸਾਹਮਣੇ ਲੋਕੀ ਨਹਾ ਧੋ ਕੇ ਬੈਠੇ ਨੇ।
ਚਲੋ ਜੀ, ਹੁਣ ਆਲੂ ਲੱਦੇ ਗਏ ਨੇ ਟਰੈਕਟਰ ਆਪਣੇ ਤੇ, ਤੇ ਹੁਣ ਕਿ ਨਾਲ ਹੀ ਦਾ ਲਾਨੇ ਆ। ਉਹ ਚ ਚੱਲਣ ਦੇ ਨੇ ਗਾਣੇ। ਇਹ ਤੇ ਉਹ ਕੰਮ ਬਣ ਗਿਆ, ਮੁੰਜੀ ਨਿਕਲੇ ਆਲੂਆਂ 'ਚ ਵੜ ਗਏ। ਸਭ ਦੁਖੇ ਬੈਠੇ ਨੇ ਜਿਹੜੇ ਮਗਰ ਬੈਠੇ ਨੇ। ਹੁਣ ਤੇ ਆ ਕੰਮ ਲੱਗੇ ਆ, ਆਲੂ ਕੱਜੀ ਆਓ, ਧਿਆਨ ਰੱਖੀ ਰੱਖੋ। ਆ ਸੇਵਕ ਦੋਜੀ ਨਾਲ ਬੈਠਾ ਜਾਵੇ ਕੋ। ਚੱਲ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ। ਆਹ ਸਾਡਾ ਸੇਵਕ ਦੋਜੀ। ਉਹ ਆਪਣੇ ਰੇ ਘਰ ਸਾਹਮਣੇ, ਆਹ ਘਰ ਦੇ ਨਾਲ ਇੱਧਰ ਲੱਗੇ ਆ। ਉਹ ਰਹਿ ਗਿਆ ਥੋੜਾ ਜਿਹਾ ਬਾਕੀ ਆ, ਉਹ ਤੋੜ ਉੱਥੋਂ ਤੱਕ ਸੜਕ ਦੇ ਨਾਲ ਤੱਕ। ਆ ਲੱਗਾ ਸਾਡਾ ਜੂੜੀ ਮਾਸਟਰ ਪਿੱਛੇ ਰੱਖਣ ਦਾ ਧਿਆਨ ਬਈ ਕੋਈ ਖੇਲ ਰਹਿ ਨਾ ਜਾਏ। ਇੱਧਰ ਇੱਕ ਖੇਲ ਸਾਡੀ ਏ। ਨਾਲ ਵੇਖੋ ਕਿੱਥੇ ਬੈਠਾ। ਰਾਤ ਦਾ ਟਾਈਮ ਤੇ ਅਸੀਂ ਆ ਇਕੱਲੇ, ਹੋਰ ਕਿਤੇ ਇੱਥੇ ਭੂਤ ਪ੍ਰੇਤ ਚਿੰਬੜਦਾ, ਇੱਥੋਂ ਨਿਕਲੀਏ ਤੋਂ ਪਹਿਲਾਂ। ਤੇ ਹੁਣ ਆਪਾਂ ਕੱਜਦੇ ਜਾਂਦੇ ਨਾਲੇ ਆਪਣੇ ਆਲੂ। ਦੱਸਿਆ ਜੀ ਕਿਵੇਂ ਦੀ ਲੱਗੀ ਵੀਡੀਓ ਕਮੈਂਟ ਕਰਕੇ।